ਲੋਹਾਰੀਪਾ ਸਿੱਧ ਨੇ ਗੋਰਖ ਨੂੰ ਜਾ ਕੇ ਦੱਸਿਆ ਕਿ ਨਾਨਕ ਤਪੇ ਦੇ ਬਰਾਬਰ ਦਾ ਇਸ ਸਮੇਂ ਹੋਰ ਕੋਈ ਨਹੀਂ ਹੈ। ਤਪੇ ਨੂੰ ਕੋਈ ਵੀ ਨਹੀਂ ਜਿੱਤ ਸਕਦਾ, ਇਹ ਤਾਂ ਕੋਈ ਅਵਤਾਰ ਸਹੀ ਹੁੰਦਾ ਹੈ। ਤਦ ਗੋਰਖ ਨੇ ਸਾਰੇ ਸਿੱਧਾਂ ਨੂੰ ਸੱਦ ਕੇ ਆਖਿਆ, ਤੁਹਾਡੇ ਵਿੱਚੋਂ ਕੋਈ ਐਸਾ ਹੈ ਜਿਹੜਾ ਨਾਨਕ ਤਪੇ ਨਾਲ ਚਰਚਾ ਕਰਕੇ ਉਸ ਨੂੰ ਜਿੱਤ ਸਕੇ? ਭੰਗਰਨਾਥ ਨੇ ਉੱਠ ਕੇ ਕਿਹਾ, ਮੈਨੂੰ ਆਗਿਆ ਹੋਵੇ ਤਾਂ ਮੈਂ ਜਾਂਦਾ ਹਾਂ। ਆਦਮੀ ਕੀ ਚੀਜ਼ ਹੈ, ਮੈਂ ਤਾਰੇ ਤੋੜ ਸਕਦਾ ਹਾਂ। ਉਸ ਨੂੰ ਜਾਂ ਪਿੱਛੇ ਹਟਣ ਤੇ ਮਜਬੂਰ ਕਰ ਦਿਆਂਗਾ ਅਤੇ ਜਾਂ ਚੇਲਾ ਕਰਕੇ ਤੁਹਾਡੇ ਪਾਸ ਲਿਆਵਾਂਗਾ। ਗੋਰਖ ਨੇ ਕਿਹਾ, ਜਾਓ, ਠੀਕ ਹੈ, ਅਜਿਹਾ ਹੀ ਕਰਨਾ। ਭੰਗਰਨਾਥ ਗੁਰੂ ਜੀ ਨਾਲ ਚਰਚਾ ਕਰਨ ਵਾਸਤੇ ਤੁਰ ਪਿਆ। ਉਧਰ ਗੁਰੂ ਜੀ ਜਦ ਪਹਾੜ ਦੇ ਉੱਤੇ ਜਾ ਰਹੇ ਸਨ ਤਾਂ ਮਰਦਾਨੇ ਨੇ ਪੁੱਛਿਆ, ਹੁਣ ਕਿੱਧਰ ਜਾ ਰਹੇ ਹੋ? ਗੁਰੂ ਜੀ ਨੇ ਕਿਹਾ, ਕਾਕ, ਭਸੁੰਡ ਤੇ ਧਰੂ ਆਦਿਕ ਸਥਾਨਾਂ ਨੂੰ ਵੇਖਣ ਜਾ ਰਹੇ ਹਾਂ। ਚੰਦ ਸੂਰਜ ਹੇਠਾਂ ਰਹਿ ਗਏ ਹਨ, ਇਸ ਤੋਂ ਅੱਗੇ ਸੁਮੇਰ ਦੇ ਉੱਤੇ ਸਿੱਧ ਰਹਿੰਦੇ ਹਨ, ਉਹਨਾਂ ਦਾ ਮਾਣ ਦੂਰ ਕਰਨਾ ਹੈ। ਇਤਨੇ ਨੂੰ ਭੰਗਰਨਾਥ ਆ ਗਿਆ। ਉਸਨੇ ਕਿਹਾ, ਮਾਈ ਮੁੰਡੇ ਕਿੱਧਰ ਜਾ ਰਹੇ ਹੋ? ਅੱਗੇ ਜਾਣ ਦੀ ਤੇਰੇ ਵਿੱਚ ਪਹੁੰਚ ਨਹੀਂ, ਅੱਗੇ ਜਾ ਕੇ ਆਪਣੇ ਪ੍ਰਾਣ ਗਵਾ ਲਵੇਂਗਾ। ਪਰ ਜੇ ਤੈਨੂੰ ਅੱਗੇ ਜਾਣ ਦੀ ਇੱਛਾ ਹੈ ਤਾਂ ਗੋਰਖ ਨੂੰ ਗੁਰੂ ਧਾਰ ਲੈ, ਜੋ ਪੂਰਾ ਸਮਰੱਥ ਗਿਆਨਵਾਨ ਹੈ। ਜੇ ਤੂੰ ਸੁੱਖ ਚਾਹੁੰਦਾ ਹੈ ਤਾਂ ਦੋਹਾਂ ਵਿੱਚੋਂ ਇੱਕ ਗੱਲ ਕਰ ਲੈ, ਜਾਂ ਪਿੱਛੇ ਹਟ ਜਾ ਤੇ ਜਾਂ ਗੋਰਖ ਨੂੰ ਗੁਰੂ ਧਾਰ ਲੈ। ਗੁਰੂ ਜੀ ਨੇ ਕਿਹਾ, ਸਾਡੀ ਤ੍ਰਿਸ਼ਨਾ ਮਾਈ ਹੈ ਜਿਸ ਦਾ ਅਸਾਂ ਸਿਰ ਮੁੰਨਿਆ ਹੈ ਅਤੇ ਫਿਰ ਮਾਈ ਦੀ ਮਾਈ ਜਾਣੀ ਕਿ ਮਾਇਆ ਦਾ ਸਾਥ ਛੱਡਿਆ ਹੋਇਆ ਹੈ। ਦੁੱਖ ਉਸ ਨੂੰ ਹੁੰਦਾ ਹੈ ਜਿਹੜਾ ਆਪਣਾ ਰਸਤਾ ਭੁੱਲਾ ਫਿਰਦਾ ਹੋਵੇ। ਤੇਰੇ ਹੰਕਾਰ ਨੂੰ ਦੂਰ ਕਰਕੇ ਮੈਂ ਰਸਤਾ ਦੇਖ ਲਵਾਂਗਾ। ਤੇਰਾ ਗੁਰੂ ਗੋਰਖ ਵੀ ਵੇਖਿਆ ਹੈ, ਜਿਸ ਨੇ ਲੰਮੀ ਉਮਰ ਕਰਕੇ ਬੇਅਰਥ ਝਗੜੇ ਹੀ ਪਾਏ ਹਨ ਅਤੇ ਆਪਣੇ ਮਾਣ ਹੰਕਾਰ ਨੂੰ ਦੂਰ ਨਹੀਂ ਕੀਤਾ। ਜਿਸ ਨੇ ਆਪਣਾ ਹੀ ਗਿਆਨ ਮਾਣ ਵਿੱਚ ਮਤੇ ਹੋਏ ਨੇ ਗਵਾ ਲਿਆ ਹੈ, ਉਹ ਦੂਜੇ ਨੂੰ ਕਿਸ ਤਰ੍ਹਾਂ ਮੁਕਤੀ ਦੇ ਸਕਦਾ ਹੈ? ਆਪਣੀ ਵਡਿਆਈ ਵਾਸਤੇ ਕਪਟ ਕਰਕੇ ਲੋਕਾਂ ਨੂੰ ਭਰਮਾ ਰਿਹਾ ਹੈ। ਕੰਨ ਪਾੜ ਕੇ, ਕੱਚ ਦੀਆਂ ਮੁੰਦਰਾਂ ਪਾ ਕੇ, ਲੱਕ ਨਾਲ ਸੇਲੀਆਂ ਬੰਨ੍ਹ ਕੇ, ਸਰੀਰ ਤੇ ਸੁਆਹ ਮਲ ਕੇ ਛਲ ਕਪਟ ਦਾ ਭੇਖ ਧਾਰਨ ਕੀਤਾ ਹੋਇਆ ਹੈ। ਜੋਗ ਦੀ ਜੁਗਤੀ ਤਾਂ ਤੁਸੀਂ ਜਾਣਦੇ ਨਹੀਂ, ਪਰ ਆਪਣੇ ਆਪ ਨੂੰ ਜੋਗੀ ਕਹਿੰਦੇ ਹੋ। ਬੇਅਰਥ ਹੀ ਉਮਰਾਂ ਲੰਮੀਆਂ ਕਰਕੇ ਸ੍ਰੇਸ਼ਟ ਮਾਰਗ ਤੋਂ ਦੂਰ ਹੀ ਤੁਰੇ ਫਿਰਦੇ ਹੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਭੰਗਰਨਾਥ ਲੋਪ ਹੋ ਕੇ ਗੋਰਖਨਾਥ ਪਾਸ ਆ ਗਿਆ। ਗੁਰੂ ਜੀ ਅੱਗੇ ਤੁਰਦੇ ਤੁਰਦੇ ਉਹਨਾਂ ਪਹਾੜ ਉੱਤੇ ਜਾ ਬਿਰਾਜੇ। ਜਦ ਤਿੰਨ ਘੜੀਆਂ ਬੀਤ ਗਈਆਂ ਤਾਂ ਗੁਰੂ ਜੀ ਆਪੇ ਹੀ ਮੁਸਕਰਾਏ। ਮਰਦਾਨੇ ਨੇ ਪੁੱਛਿਆ, ਗੁਰੂ ਜੀ ਮੁਸਕਰਾਏ ਕਿਹੜੀ ਗੱਲ ਤੋਂ ਹੋ? ਗੁਰੂ ਜੀ ਨੇ ਕਿਹਾ, ਮਰਦਾਨਾ ਇੱਕ ਜੋਗੀ ਆ ਰਿਹਾ ਹੈ ਜੋ ਬਹੁਤ ਹੰਕਾਰੀ ਤੇ ਮਾਣੀ ਹੈ। ਮਰਦਾਨੇ ਨੇ ਕਿਹਾ, ਗੁਰੂ ਜੀ ਆਖੋ ਤਾਂ ਉਸ ਨੂੰ ਚੱਡੇ ਗਾਟੇ ਕਰਦਿਆਂ ਇਹ ਬੇਅਰਥ ਹੀ ਕਿਉਂ ਆਣ ਆਣ ਕੇ ਸਾਨੂੰ ਤੰਗ ਕਰਦੇ ਹਨ? ਗੁਰੂ ਜੀ ਨੇ ਹੱਸ ਕੇ ਕਿਹਾ, ਮਰਦਾਨਾ, ਇੱਥੇ ਹੱਥ ਦੀ ਲੜਾਈ ਨਹੀਂ ਹੈ, ਇੱਥੇ ਬਚਨਾਂ ਦੀ ਚਤੁਰਾਈ ਦੀ ਲੜਾਈ ਹੈ। ਇੰਨੇ ਵਿੱਚ ਕਨੀਫਾ ਨਾਮ ਦਾ ਸਿੱਧ ਆ ਗਿਆ। ਉਸ ਨੇ ਪੁੱਛਿਆ, ਤੁਸੀਂ ਕਦੇ ਅੱਗੇ ਵੀ ਇੱਥੇ ਆਏ ਹੋ ਜਾਂ ਪਹਿਲੀ ਵਾਰ ਆਏ ਹੋ? ਹੁਣ ਅੱਗੇ ਕਿੱਥੇ ਜਾਓਗੇ? ਤੇਰਾ ਨਾਮ ਕੀ ਹੈ? ਮੈਂ ਤੈਨੂੰ ਠੀਕ ਕਹਿੰਦਾ ਹਾਂ ਕਿ ਮੇਰੇ ਪਾਸੋਂ ਉਪਦੇਸ਼ ਲੈ ਲਵੋ, ਨਹੀਂ ਤਾਂ ਤੇਰਾ ਸਾਰਾ ਮਾਣ ਮੈਂ ਚੂਰ ਕਰ ਦਿਆਂਗਾ। ਗੁਰੂ ਜੀ ਨੇ ਕਿਹਾ, ਜੇ ਅਸੀਂ ਅੱਗੇ ਇੱਥੇ ਨਾ ਆਏ ਹੁੰਦੇ ਤਾਂ ਫਿਰ ਅਸੀਂ ਹੁਣ ਇੱਥੇ ਕਿਸ ਤਰ੍ਹਾਂ ਪਹੁੰਚ ਜਾਂਦੇ? ਮੇਰਾ ਨਾਮ ਨਾਨਕ ਹੈ। ਤੇਰੇ ਪਾਸ ਜੇਕਰ ਕੋਈ ਅਗਿਆਨ ਅੰਧੇਰਾ ਦੂਰ ਕਰਨ ਵਾਲਾ ਉਪਦੇਸ਼ ਹੈ ਤਾਂ ਸਾਨੂੰ ਦੱਸ, ਨਹੀਂ ਤਾਂ ਐਵੇਂ ਕੀ ਬੋਲਣਾ ਹੈ। ਸਾਨੂੰ ਕਰਤਾਰ ਦੇ ਵੇਖਣ ਦੀ ਇੱਛਾ ਹੈ, ਉਸ ਤੋਂ ਬਿਨਾਂ ਸਾਡਾ ਮਨ ਨਹੀਂ ਠਹਿਰਦਾ। ਕਨੀਫੇ ਨੇ ਕਿਹਾ, ਤੁਸੀਂ ਕੰਨ ਪੜਵਾ ਕੇ ਕੱਚ ਦੀਆਂ ਮੁੰਦਰਾਂ ਪਾ ਲਵੋ ਅਤੇ ਗਲ ਵਿੱਚ ਖਿੰਤਾ ਪਹਿਨ ਕੇ ਜੋਗ ਰੀਤੀ ਧਾਰਨ ਕਰ ਲਵੋ। ਸਿੱਧਾਂ ਵਿੱਚ ਮਿਲ ਕੇ ਸਰੀਰ ਤੇ ਸੁਆਹ ਮਲ ਕੇ ਭੀਖ ਮੰਗ ਕੇ ਖਾਵੋ। ਤੇਰਾ ਬੁਢਾਪਾ ਦੂਰ ਹੋ ਜਾਏਗਾ ਤੇ ਕਾਲ ਦਾ ਭੈ ਨਹੀਂ ਰਹੇਗਾ। ਮਨ ਵਿੱਚ ਫੈਸਲਾ ਕਰਕੇ ਸ੍ਰੇਸ਼ਟ ਮਤ, ਸਾਡਾ ਸ੍ਰੇਸ਼ਟ ਮਤ ਧਾਰਨ ਕਰਕੇ ਅਮਰ ਹੋ ਜਾਓ। ਗੁਰੂ ਜੀ ਨੇ ਕਿਹਾ, ਅਸਾਂ ਮੋਹ ਮਾਣ ਨੂੰ ਚੀਰ ਕੇ ਗਰੀਬੀ ਗਿਆਨ ਦੀਆਂ ਮੁੰਦਰਾਂ ਪਾਈਆਂ ਹਨ। ਈਸ਼ਵਰ ਧਿਆਨ ਦੀ ਖਿੰਥਾ ਗਲ ਪਾਈ ਹੈ ਜੋ ਕਦੇ ਨਾਸ਼ ਨਹੀਂ ਹੁੰਦੀ। ਸੰਤੋਖ ਦੀ ਸਰੀਰ ਤੇ ਭਸਮ ਲਗਾਈ ਹੈ ਅਤੇ ਸੁੰਨ ਮੰਡਲ ਦੀ ਭੀਖ ਲੈਂਦੇ ਹਾਂ ਅਤੇ ਨਾਮ ਵਿੱਚ ਲਿਵ ਲਾਈ ਹੋਈ ਹੈ, ਜਿਸ ਨਾਲ ਅਸਾਂ ਸੁੱਖਾਂ ਦੀ ਰਾਸ ਆਪਣੇ ਸਰੂਪ ਨੂੰ ਵੇਖਿਆ ਹੈ। ਅਸਾਂ ਕਾਲ ਨੂੰ ਗੁਰੂ ਦਾ ਸ਼ਬਦ ਸੁਣਾ ਕੇ ਭਜਾ ਦਿੱਤਾ ਹੈ। ਬੁਢਾਪਾ ਇਸ ਤਰ੍ਹਾਂ ਦੂਰ ਕਰਕੇ ਹਰੀ ਰੂਪ ਵਿੱਚ ਅਸਾਂ ਨਿਵਾਸ ਕੀਤਾ ਹੈ। ਕਨੀਫਾ ਸਿੱਧ ਗੁਰੂ ਜੀ ਦੇ ਇਹ ਬਚਨ ਸੁਣ ਕੇ ਆਪ ਜੀ ਨੂੰ ਪੂਰਨ ਪੁਰਖ ਜਾਣ ਕੇ ਵਾਪਸ ਚਲਿਆ ਗਿਆ। ਇਸ ਦੇ ਪਿੱਛੋਂ ਇੱਕ ਦੂਸਰਾ ਸਿੱਧ ਹਨੀਫਾ ਆ ਗਿਆ। ਉਸਨੇ ਕਿਹਾ, ਹੇ ਬਾਲੇ, ਆਦੇਸ਼ ਹੈ। ਗੁਰੂ ਜੀ ਨੇ ਕਿਹਾ, ਏਕੰਕਾਰ ਕੋ ਆਦੇਸ਼ ਹੈ, ਹਨੀਫਾ ਆਓ ਬੈਠ ਜਾਓ। ਹਨੀਫਾ ਬੜਾ ਹੈਰਾਨ ਹੋਇਆ ਕਿ ਇਹਨਾਂ ਨੂੰ ਮੇਰੇ ਨਾਂ ਦਾ ਕਿਸ ਤਰ੍ਹਾਂ ਪਤਾ ਹੈ, ਜਾਂ ਇਸ ਨੂੰ ਕਿਸੇ ਨੇ ਦੱਸ ਦਿੱਤਾ ਹੋਵੇਗਾ ਕਿ ਇਹ ਤਿੰਨ ਕਾਲ ਜਾਣਨ ਵਾਲਾ ਹੈ। ਹਨੀਫੇ ਨੇ ਪੁੱਛਿਆ, ਤੁਹਾਨੂੰ ਮੇਰਾ ਨਾਮ ਕਿਸ ਤਰ੍ਹਾਂ ਆਉਂਦਾ ਹੈ? ਗੁਰੂ ਜੀ ਨੇ ਕਿਹਾ, ਹਨੀਫਾ ਸੁਣ, ਤੇਰੇ ਪਿਤਾ ਦਾ ਨਾਮ ਕੰਕ ਕਰਨ ਸੀ ਜੋ ਸੀਲਪੁਰ ਨਗਰ ਦਾ ਰਾਜਾ ਸੀ। ਜਦ ਉਹ ਮਰਿਆ ਤੇਰੀ ਉਮਰ ਉਸ ਸਮੇਂ ਸਤਾਰਾਂ ਸਾਲ ਦੀ ਸੀ। ਇੱਕ ਦਿਨ ਤੂੰ ਜੰਗਲ ਵਿੱਚ ਸ਼ਿਕਾਰ ਕਰਕੇ ਬਹੁਤ ਸਾਰੇ ਜਾਨਵਰ ਮਾਰ ਕੇ ਜਦ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਤੈਨੂੰ ਗੋਰਖ ਮਿਲਿਆ। ਉਸਨੇ ਤੈਨੂੰ ਕਿਹਾ, ਜਿਸ ਤਰ੍ਹਾਂ ਤੂੰ ਆਪਣੀ ਜੀਭਾਂ ਦੇ ਸਵਾਦ ਕਰਕੇ ਇਹਨਾਂ ਨੂੰ ਮਾਰਿਆ ਹੈ, ਤਿਵੇਂ ਹੀ ਇਹ ਤੈਨੂੰ ਮਾਰਨਗੇ। ਇਹ ਗੱਲ ਸੁਣ ਕੇ ਤੂੰ ਡਰ ਕੇ ਕਿਹਾ, ਹੇ ਨਾਥ ਜੀ, ਮੇਰੇ ਤੇ ਦਇਆ ਕਰੋ, ਜਿਸ ਕਰਕੇ ਇਹ ਦੁੱਖ ਭੋਗਣ ਵਾਸਤੇ ਮੈਂ ਮਰਾਂ ਨਾ।
ਗੋਰਖ ਨੇ ਕਿਹਾ, ਜੇ ਤੂੰ ਸਿਰ ਮੁੰਨ ਕੇ ਸਰੀਰ ਤੇ ਸੁਆਹ ਮਲ ਕੇ ਅਤੇ ਕੰਨਾਂ ਵਿੱਚ ਮੁੰਦਰਾਂ ਪਾ ਕੇ ਜੋਗ ਧਾਰਨ ਕਰ ਲਵੇਂ ਤਾਂ ਤੇਰੀ ਦੇਹੀ ਥਿਰ ਰਹੇਗੀ, ਤੂੰ ਮਰੇਗਾ ਨਹੀਂ। ਤਦ ਤੂੰ ਉਸ ਵਕਤ ਗੋਰਖ ਤੋਂ ਜੋਗ ਧਾਰਨ ਕਰਕੇ ਸਿੱਧ ਬਣ ਗਿਆ। ਜਦ ਹਨੀਫੇ ਨੇ ਇਹ ਆਪਣਾ ਹਾਲ ਸੁਣਿਆ ਤਾਂ ਉਹ ਗੁਰੂ ਜੀ ਨੂੰ ਪੂਰਨ ਹਰੀ ਅਵਤਾਰ ਜਾਣ ਕੇ ਨਮਸਕਾਰ ਕਰਕੇ ਬੋਲਿਆ, ਮੈਨੂੰ ਕਿਸ ਸਥਾਨ ਤੇ ਗੋਰਖ ਨੇ ਮੁੰਨਿਆ ਸੀ? ਮੈਂ ਤਦ ਸਮਝਾਂਗਾ ਕਿ ਤੁਸੀਂ ਪਰਮੇਸ਼ਰ ਦਾ ਅਵਤਾਰ ਧਾਰ ਕੇ ਸੰਸਾਰ ਨੂੰ ਤਾਰਨ ਵਾਸਤੇ ਆਏ ਹੋ। ਗੁਰੂ ਜੀ ਨੇ ਕਿਹਾ, ਤੇਰਾ ਸਿਰ ਲੁੰਡੇ ਪਿੱਪਲ ਹੇਠਾਂ ਮੁੰਨਿਆ ਸੀ, ਤਦ ਤੋਂ ਤੂੰ ਸਭ ਘਰ-ਬਾਰ ਇਸਤਰੀ ਪੁਰਸ਼ ਛੱਡ ਕੇ ਉਹਨਾਂ ਦੀ ਕੋਈ ਖਬਰ ਨਹੀਂ ਲਈ। ਇਹ ਗੱਲ ਸੁਣ ਕੇ ਹਨੀਫੇ ਨੂੰ ਤਸੱਲੀ ਹੋ ਗਈ ਤੇ ਉਸਨੇ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੋਰਖ ਪਾਸ ਵਾਪਸ ਜਾ ਕੇ ਕਿਹਾ ਕਿ ਉਹ ਤਪਾ ਬੜਾ ਕਲਾਵਾਨ ਹੈ। ਹਨੀਫੇ ਦੀ ਗੱਲ ਸੁਣ ਕੇ ਗੋਰਖ ਨੇ ਭੂਤਵੇ ਨਾਥ ਨੂੰ ਭੇਜਿਆ। ਉਸਨੇ ਗੁਰੂ ਜੀ ਨੂੰ ਕਿਹਾ, ਬਾਲੇ ਹੱਠ ਛੱਡ ਦੇ, ਗੁਰੂ ਗੋਰਖ ਦੀ ਚਰਨੀ ਲੱਗ ਕੇ ਆਪਣੇ ਜਨਮ ਮਰਨ ਨੂੰ ਕਿਉਂ ਨਹੀਂ ਮਿਟਾ ਲੈਂਦਾ? ਗੁਰੂ ਜੀ ਨੇ ਕਿਹਾ, ਖਾਲੀ ਉਹ ਰਹਿੰਦਾ ਹੈ ਜਿਹੜਾ ਨਾਮ ਨਹੀਂ ਜਪਦਾ। ਹੁਣ ਅਸੀਂ ਪਿੱਛੇ ਹਟ ਕੇ ਨਹੀਂ ਜਾਵਾਂਗੇ, ਤੁਹਾਡੇ ਪਾਸ ਪਹੁੰਚ ਕੇ ਤੁਹਾਡਾ ਮਾਣ ਦੂਰ ਕਰਕੇ ਸਭ ਨੂੰ ਚਰਨੀ ਲਾਵਾਂਗੇ। ਜਨਮ ਮਰਨ ਤੋਂ ਉਹ ਡਰਦਾ ਹੈ ਜਿਹੜਾ ਸਰੀਰ ਨਾਲ ਪਿਆਰ ਕਰਦਾ ਹੈ। ਗਿਆਨੀ ਲੋਕ ਦੇਹ ਨਾਲ ਪਿਆਰ ਨਹੀਂ ਕਰਦੇ ਤੇ ਜਨਮ ਮਰਨ ਤੋਂ ਡਰਦੇ ਨਹੀਂ। ਇਹ ਬਚਨ ਸੁਣ ਕੇ ਭੂਤਵੇ ਨੇ ਵਾਪਸ ਜਾ ਕੇ ਗੋਰਖ ਨੂੰ ਦੱਸਿਆ ਕਿ ਉਹ ਬਹੁਤ ਗਿਆਨਵਾਨ ਹਨ, ਮੈਂ ਉਹਨਾਂ ਨੂੰ ਅਧੀਨ ਨਹੀਂ ਕਰ ਸਕਿਆ। ਤਦ ਗੋਰਖਨਾਥ ਨੇ ਚਰਪਟਨਾਥ ਨੂੰ ਗੁਰੂ ਜੀ ਪਾਸ ਭੇਜਿਆ। ਉਹ ਗੁੱਸੇ ਨਾਲ ਪਾਸ ਆਣ ਕੇ ਕਹਿਣ ਲੱਗਾ, ਤੁਹਾਡਾ ਆਸਣ ਕਿੱਥੇ ਹੈ? ਭੋਜਨ ਕਿਹੜਾ ਛਕਦੇ ਹੋ? ਸੇਜ ਵਿਛਾ ਕੇ ਆਰਾਮ ਕਿੱਥੇ ਕਰਦੇ ਹੋ? ਕਿਹੜਾ ਕੱਪੜਾ ਪਹਿਨਦੇ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਸਾਡਾ ਬੈਠਣ ਨੂੰ ਆਸਣ ਸਰੀਰ ਦੇ ਅੰਦਰ ਹੈ, ਭੋਜਨ ਸਾਡਾ ਨਾਮ ਸਿਮਰਨ ਦਾ ਹੈ, ਸਰੀਰ ਉੱਤੇ ਕੱਪੜੇ ਖਿਮਾ ਦੇ ਪਹਿਨੇ ਹੋਏ ਹਨ, ਦਸਵੇਂ ਦੁਆਰ ਵਿੱਚ ਸੁੰਦਰ ਸੇਜਾ ਵਿਛੀ ਹੋਈ ਹੈ, ਉੱਥੇ ਆਰਾਮ ਕਰਦੇ ਹਾਂ। ਇਹ ਉੱਤਰ ਸੁਣ ਕੇ ਚਰਪਟਨਾਥ ਠੰਡਾ ਹੋ ਕੇ ਗੋਰਖਨਾਥ ਪਾਸ ਜਾ ਕੇ ਕਹਿਣ ਲੱਗਾ ਕਿ ਇਹ ਨਿਰਉੱਤਰ ਨਹੀਂ ਹੁੰਦਾ, ਕੋਈ ਪੂਰਨ ਪੁਰਖ ਹੈ। ਚਰਪਟ ਦੀ ਇਹ ਗੱਲ ਸੁਣ ਕੇ ਝੰਗਰ ਜੋਗੀ ਉੱਠਿਆ ਕਿ ਮੈਂ ਜਾ ਕੇ ਵੇਖਦਾ ਹਾਂ ਉਹ ਕੀ ਹੈ। ਗੁਰੂ ਜੀ ਪਾਸ ਆਣ ਕੇ ਬੈਠ ਕੇ ਕਹਿਣ ਲੱਗਾ, ਬੱਚੇ ਨੂੰ ਬਿਨਾਂ ਦੁੱਧ ਤੋਂ ਕਿਸ ਤਰ੍ਹਾਂ ਪਾਲਦੇ ਹੋ? ਤੁਹਾਡਾ ਨਾਮ ਕੀ ਹੈ? ਕਿੱਥੇ ਜਾਓਗੇ? ਕਿਸ ਦੇਸ਼ ਰਹਿੰਦੇ ਹੋ? ਤੁਹਾਡਾ ਭੇਸ ਕੀ ਹੈ? ਗੁਰੂ ਜੀ ਨੇ ਕਿਹਾ, ਹੇ ਭੋਂਦੂ ਝੰਗਰਨਾਥ, ਸਾਡਾ ਨਾਮ ਨਾਨਕ ਹੈ। ਨਾਮ ਨਾਲ ਲਿਵ ਲਾ ਕੇ ਬਾਲਕ ਮਨ ਨੂੰ ਪਾਲਿਆ ਹੈ। ਜਿੱਥੇ ਸਾਡਾ ਕੰਮ ਹੈ ਉੱਥੇ ਜਾਵਾਂਗੇ, ਕਲਿਆਣ ਰੂਪ ਸਾਡਾ ਦੇਸ਼ ਹੈ। ਗੋਰਖਨਾਥ ਸੁਮਾਰਗ ਤੋਂ ਭੁੱਲ ਕੇ ਲੰਮੀ ਉਮਰ ਕਰਕੇ ਬਹੁਤ ਹੰਕਾਰੀ ਹੋ ਗਿਆ ਹੈ। ਇਹ ਬਚਨ ਸੁਣ ਕੇ ਝੰਗਰਨਾਥ ਸ਼ਰਮਿੰਦਾ ਹੋ ਕੇ ਵਾਪਸ ਗੋਰਖ ਪਾਸ ਜਾ ਕੇ ਕਹਿਣ ਲੱਗਾ, ਉਸ ਨੂੰ ਕੋਈ ਦਲੀਲ ਨਿਰੁੱਤਰ ਨਹੀਂ ਕਰ ਸਕਦੀ, ਉਹ ਤਤਕਾਲ ਹੀ ਉੱਤਰ ਦਿੰਦਾ ਹੈ। ਤਦ ਸੰਗਰ ਸਿੱਧ ਨੇ ਕਿਹਾ, ਮੈਂ ਜਾ ਕੇ ਉਸ ਨੂੰ ਨਿਰੁੱਤਰ ਕਰਦਾ ਹਾਂ।
ਗੋਰਖ ਤੋਂ ਆਗਿਆ ਲੈ ਕੇ ਗੁਰੂ ਜੀ ਵੱਲ ਆਇਆ। ਇੰਨੇ ਨੂੰ ਗੁਰੂ ਜੀ ਮੀਨਾ ਪਰਬਤ ਉੱਤੇ ਜਾ ਪਹੁੰਚੇ ਤੇ ਆਸਣ ਲਾ ਕੇ ਬੈਠ ਗਏ। ਸੰਗਰ ਨੇ ਆਣ ਕੇ ਕਿਹਾ, ਹੇ ਬਾਲੇ, ਆਦੇਸ਼ ਹੈ। ਗੁਰੂ ਜੀ ਹੱਸ ਕੇ ਚੁੱਪ ਕਰ ਰਹੇ, ਕੋਈ ਉੱਤਰ ਨਾ ਦਿੱਤਾ। ਤਦ ਸੰਗਰਨਾਥ ਨੇ ਗੁੱਸੇ ਨਾਲ ਕਿਹਾ, ਮਾਈ ਮੁੰਡਾ ਉੱਤਰ ਨਹੀਂ ਦਿੰਦਾ ਤੇ ਹੱਸਦਾ ਹੈ। ਗੁਰੂ ਜੀ ਨੇ ਕਿਹਾ, ਮਾਈ ਮੁੰਡਾ ਤੇਰਾ ਗੋਰਖ ਹੈ, ਜਿਸ ਨੇ ਤੈਨੂੰ ਸਿੱਖਿਆ ਕੋਈ ਨਹੀਂ ਦਿੱਤੀ ਤੇ ਤੇਰਾ ਸਿਰ ਮੂੰਹ ਮੁੰਨ ਕੇ ਕੰਨਾਂ ਵਿੱਚ ਮੁੰਦਰਾਂ ਪਾ ਕੇ ਤੈਨੂੰ ਮੂਰਖ ਬਣਾ ਦਿੱਤਾ ਹੈ। ਤੂੰ ਸਿਰ ਮੁਨਾ ਕੇ ਆਪਣੀ ਕੁੱਲ ਨੂੰ ਲਾਜ ਲਵਾਈ ਹੈ ਅਤੇ ਸਰੀਰ ਉੱਤੇ ਸੁਆਹ ਮਲ ਕੇ ਜਨਮ ਨਿਸਫਲ ਕਰ ਲਿਆ। ਜਿਸ ਤਰ੍ਹਾਂ ਪਾਣੀ 'ਚ ਡੱਡੂ ਕਮਲ ਦੀ ਸਾਰ ਨਹੀਂ ਜਾਣਦਾ, ਇਸ ਤਰ੍ਹਾਂ ਹੀ ਤੂੰ ਜੋਗੀ ਬਣ ਕੇ ਜੋਗ ਨੂੰ ਲਾਜ ਲਾਈ ਹੈ। ਸੰਗਰ ਨੇ ਸ਼ਰਮਿੰਦਾ ਹੋ ਕੇ ਕਿਹਾ, ਉਹ ਕਿਹੜੀ ਜੁਗਤੀ ਹੈ ਜਿਸ ਨਾਲ ਕ੍ਰੋਧ ਨੂੰ ਜਿੱਤ ਲਈਏ, ਕਾਮ ਨੂੰ ਨਾਸ਼ ਕਰ ਦਈਏ? ਸਿਰ ਤੋਂ ਮੌਤ ਕਿਸ ਤਰ੍ਹਾਂ ਟਲ ਸਕਦੀ ਹੈ? ਮਨ ਤੋਂ ਲੋਭ ਦੂਰ ਹੋ ਜਾਵੇ ਅਤੇ ਕਿਹੜੀ ਜੁਗਤੀ ਕਰਕੇ ਅਮਰਪਦ ਮਿਲਦਾ ਹੈ? ਮਾਇਆ ਨੂੰ ਤਿਆਗ ਕੇ ਪੁਰਸ਼ ਸੰਸਾਰ ਵਿੱਚ ਕਿਸ ਤਰ੍ਹਾਂ ਰਹੇ? ਗੁਰੂ ਜੀ ਬੋਲੇ, ਕ੍ਰੋਧ ਨੂੰ ਸ਼ਾਂਤੀ ਨਾਲ ਜਿੱਤੀਏ, ਤਿੰਨ ਗੁਣ ਤਿਆਗ ਕੇ ਅਤੀਤ ਹੋਵੇ ਅਤੇ ਗੁਰੂ ਉਪਦੇਸ਼ ਦੁਆਰਾ ਗਿਆਨ ਪ੍ਰਾਪਤ ਕਰਕੇ ਕਾਮ ਨੂੰ ਨਸ਼ਟ ਕਰੀਏ। ਸੰਤੋਖ ਧਾਰਨ ਨਾਲ ਲੋਭ ਮਿਟਦਾ ਹੈ। ਹਰੀ ਦਾ ਧਿਆਨ ਧਾਰਨ ਨਾਲ ਅਮਰ ਪਦਵੀ ਪਾਈਦੀ ਹੈ। ਸੰਤਾਂ ਦੀ ਸੰਗਤ ਕਰਕੇ ਮਾਇਆ ਤੋਂ ਅਲੋਪ ਰਹੇ ਅਤੇ ਵਿਸ਼ਿਆਂ ਨੂੰ ਵਿਉ ਜਾਣ ਕੇ ਮਨ ਤੋਂ ਭੁਲਾ ਦਈਏ। ਪ੍ਰੇਮ ਨਾਲ ਭਗਤੀ ਕਰਨੀ ਇਹ ਵੱਡੀ ਸ੍ਰੇਸ਼ਟ ਜੁਗਤੀ ਹੈ। ਤਨ ਦੇ ਮੋਹ ਨੂੰ ਤਿਆਗ ਕੇ ਨਿਰਲੇਪ ਰਹੀਦਾ ਹੈ। ਇਹ ਉੱਤਮ ਬਚਨ ਸੁਣ ਕੇ ਸੰਗਰਨਾਥ ਨਿਰਉੱਤਰ ਹੋ ਕੇ ਸੁਮੇਰ ਵੱਲ ਚਲਿਆ ਗਿਆ। ਫਿਰ ਸੰਭਾਲਕਾ ਸਿੱਧ ਗੁਰੂ ਜੀ ਪਾਸ ਆਇਆ। ਉਸਨੇ ਕਿਹਾ, ਤੁਸੀਂ ਸੰਸਾਰ ਦਾ ਕਾਰ ਵਿਹਾਰ ਛੱਡ ਕੇ ਉਦਾਸੀ ਕਿਉਂ ਧਾਰਨ ਕੀਤੀ ਹੈ? ਜੋਗ ਧਾਰਨ ਤੋਂ ਬਿਨਾਂ ਕੋਈ ਕੰਮ ਪੂਰਾ ਨਹੀਂ ਹੋ ਸਕਦਾ, ਤੁਸੀਂ ਜੋਗ ਧਾਰਨ ਕਰ ਲਵੋ। ਗੁਰੂ ਜੀ ਨੇ ਕਿਹਾ, ਹੇ ਸੰਭਾਲਕਾ, ਜਿਸ ਦੇ ਆਸਰੇ ਜੋਗ ਹੁੰਦਾ ਹੈ ਉਹ ਅਸੀਂ ਚੰਗੀ ਤਰ੍ਹਾਂ ਗ੍ਰਹਿਣ ਕੀਤਾ ਹੋਇਆ ਹੈ, ਉਸ ਦਾ ਤਿਆਗਣਾ ਅਸੀਂ ਕਦੇ ਨਹੀਂ ਕਰਦੇ। ਸੰਭਾਲਕਾ ਵੀ ਇਹ ਸਿਧਾਂਤ ਸਮਝ ਕੇ ਸੁਮੇਰ ਦੀ ਚੋਟੀ ਤੇ ਵਾਪਸ ਚਲਿਆ ਗਿਆ ਅਤੇ ਸਾਰੀ ਗੱਲ ਗੋਰਖਨਾਥ ਨੂੰ ਜਾ ਸੁਣਾਈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਇਸ ਤੋਂ ਅੱਗੇ ਭਾਗ ਅਸੀਂ ਜਲਦੀ ਲੈ ਕੇ ਹਾਜ਼ਰ ਹੋਵਾਂਗੇ। ਲੜੀ ਨੂੰ ਜੋੜਨ ਲਈ ਉਹ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।